ਦੋਸਤੋ, ਸਾਹਮਣੇ ਜਿਸ ਦੀ ਤੁਸੀਂ ਫੋਟੋ ਦੇਖ ਰਹੇ ਹੋ, ਇਹ ਇੱਕ ਜਨਾਨੀ ਨਹੀਂ, ਇੱਕ ਬੰਦਾ ਸੀ ਜੋ ਦਿਨ ਦੇ ਵਿੱਚ ਬੰਦਿਆਂ ਦੀ ਤਰ੍ਹਾਂ ਰਹਿੰਦਾ ਸੀ ਤੇ ਸ਼ਾਮ ਨੂੰ ਇਹ ਭੇਸ ਬਦਲ ਕੇ ਜਨਾਨੀਆਂ ਵਾਲਾ ਪੰਜਾਬ ਦੇ ਕਾਫੀ ਸਾਰੇ ਇਲਾਕਿਆਂ ਦੇ ਵਿੱਚ ਇਹ ਘੁੰਮਦਾ ਸੀ। ਇਹ ਪੰਜਾਬ ਦਾ ਇੱਕ ਬਹੁਤ ਵੱਡਾ ਸੀਰੀਅਲ ਕਿਲਰ ਸੀ, ਜਿਸ ਦਾ ਪਰਦਾਫਾਸ਼ 18 ਅਗਸਤ 2024 ਆ ਜਿਹੜਾ ਹੁਣੇ ਹੀ 5-6 ਮਹੀਨੇ ਪਹਿਲਾਂ ਲੰਘ ਕੇ ਗਿਆ, ਇਸ ਦੇ ਵਿੱਚ ਇਹਨੇ ਇੱਕ ਐਦਾਂ ਦਾ ਕਾਂਡ ਕੀਤਾ ਜਿੱਥੋਂ ਦੀ ਇਹਦਾ ਪਰਦਾਫਾਸ਼ ਹੋਇਆ। ਇਹਨੇ 1.5 ਸਾਲ ਦੇ ਵਿੱਚ ਐਦਾਂ ਐਦਾਂ ਦੇ ਕਾਂਡ ਕੀਤੇ ਸੀ ਜਿਸ ਨੇ ਖੁਲਾਸਿਆਂ ਤੋਂ ਬਾਅਦ ਪੁਲਿਸ ਵਾਲਿਆਂ ਦਾ ਵੀ ਦਿਮਾਗ ਹਿਲਾ ਕੇ ਰੱਖ ਦਿੱਤਾ ਸੀ, ਕਿਉਂਕਿ ਪੁਲਿਸ ਵਾਲਿਆਂ ਨੂੰ ਇਹਨਾਂ 1.5 ਸਾਲਾਂ ਦੇ ਵਿੱਚ ਬਹੁਤ ਸਾਰੀਆਂ ਬੋਡੀਜ਼ ਤਾਂ ਮਿਲ ਜਾਂਦੀਆਂ ਸੀਗੀਆਂ, ਬਟ ਉਹਨਾਂ ਦਾ ਕਦੀ ਕਾਤਲ ਨਹੀਂ ਮਿਲਿਆ, ਕਿਉਂਕਿ ਉਹਨੂੰ ਬੜੇ ਹੀ ਅਲੱਗ ਜਿਹੇ ਤਰੀਕੇ ਦੇ ਨਾਲ ਇਹ ਬੰਦਿਆਂ ਨੂੰ ਮਾਰਦਾ ਹੁੰਦਾ ਸੀਗਾ। ਦੋਸਤੋ, ਕਹਾਣੀ ਅੱਜ ਦੀ ਸਟਾਰਟ ਹੁੰਦੀ ਆ ਇਹ ਇੱਕ ਪੰਜਾਬ ਦੇ ਸੀਰੀਅਲ ਕਿਲਰ ਦੀ ਆ। ਬੱਚੇ ਇਸ ਵੀਡੀਓ ਤੋਂ ਦੂਰ ਰਹਿਣ, ਟਾਈਮ ਨਾ ਵੇਸਟ ਕਰਦੇ ਆਪਾਂ ਚੱਲਦੇ ਸਿੱਧਾ ਅੱਜ ਦੇ ਕੇਸ ਵੱਲ। ਤੇ ਦੋਸਤੋ, ਕੇਸ ਸਟਾਰਟ ਹੁੰਦਾ ਆ 18 ਅਗਸਤ 2024 ਦੇ ਵਿੱਚ ਕੀਰਤਪੁਰ ਸਾਹਿਬ ਦੇ ਕੋਲ ਇੱਕ ਟੋਲ ਪਲਾਜ਼ਾ ਪੈਂਦਾ, ਉਹਦੇ ਕੋਲ ਹੀ ਇੱਕ ਢਾਬਾ ਸੀ, ਜਿੱਥੇ 18 ਅਗਸਤ ਨੂੰ ਉਸ ਢਾਬੇ ਵਾਲੇ ਮਾਲਕ ਦੀ ਬੋਡੀ ਮਿਲਦੀ ਆ। ਜਦੋਂ ਲੋਕੀ ਉੱਥੇ ਚਾਹ ਪੀਣ ਆਉਂਦੇ ਤਾਂ ਦੇਖਦੇ ਉੱਥੇ ਉਸ ਦੇ ਅੰਦਰ ਬੋਡੀ ਪਈ ਹੁੰਦੀ ਆ। ਤਾਂ ਫਟਾਫਟ ਪੁਲਿਸ ਵਾਲਿਆਂ ਨੂੰ ਇਨਫੋਰਮ ਕੀਤਾ ਜਾਂਦਾ। ਜਦੋਂ ਪੁਲਿਸ ਵਾਲੇ ਉੱਥੇ ਪਹੁੰਚਦੇ ਆ, ਚੈਕਿੰਗ ਕਰਦੇ ਆ, ਤਾਂ ਉਸ ਢਾਬੇ ਵਾਲੇ ਦਾ ਉੱਥੇ ਫੋਨ ਨਹੀਂ ਮਿਲਦਾ। ਤਾਂ ਫਿਰ ਪੁਲਿਸ ਵਾਲੇ ਢਾਬੇ ਵਾਲੇ ਦੇ ਮਾਲਿਕ ਦੇ ਘਰ ਦੇ ਵਿੱਚ ਜਾਂਦੇ ਆ। ਜਦੋਂ ਘਰ ਜਾ ਕੇ ਉੱਥੋਂ ਦੀ ਉਹਦਾ ਫੋਨ ਨੰਬਰ ਲੈ ਕੇ ਉਸ ਢਾਬੇ ਦੇ ਮਾਲਕ ਦਾ ਨੰਬਰ ਟਰੇਸ ਤੇ ਲਾ ਦਿੰਦੇ ਆ ਤੇ ਉਹ ਥੋੜੇ ਦਿਨਾਂ ਬਾਅਦ ਟਰੇਸ ਵੀ ਹੋ ਜਾਂਦਾ। ਤਾਂ ਫਿਰ ਪੁਲਿਸ ਵਾਲਿਆਂ ਦੇ ਕੋਲ ਉਸ ਫੋਨ ਦੀ ਲੋਕੇਸ਼ਨ ਆ ਜਾਂਦੀ ਆ। ਪੁਲਿਸ ਵਾਲੇ ਬਿਨਾਂ ਟਾਈਮ ਵੇਸਟ ਕਰਦੇ ਉਸ ਲੋਕੇਸ਼ਨ ਤੇ ਪਹੁੰਚਦੇ ਆ ਤਾਂ ਉਸ ਬੰਦੇ ਨੂੰ ਫੜ ਲੈਂਦੇ ਆ। ਫਿਰ ਪੁਲਿਸ ਵਾਲੇ ਉਸ ਬੰਦੇ ਕੋਲੋਂ ਜਾਂਚ ਪੜਤਾਲ ਕਰਦੇ, ਉਹਨੂੰ ਪੁੱਛਦੇ ਆ ਵੀ ਤੈਨੂੰ ਇਹ ਫੋਨ ਕਿੱਥੋਂ ਮਿਲਿਆ? ਤਾਂ ਉਹ ਬੰਦਾ ਕਹਿੰਦਾ ਵੀ ਮੈਂ ਇਹ ਫੋਨ ਹਲੇ 2-3 ਦਿਨ ਪਹਿਲਾਂ ਹੀ ਇੱਕ ਬੰਦੇ ਕੋਲੋਂ ਖਰੀਦਿਆ ਆ। ਤਾਂ ਫਿਰ ਉਸ ਬੰਦੇ ਨੇ ਕਿਹਾ ਵੀ ਮੈਨੂੰ ਇਹਦੇ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਆ ਵੀ ਉਹ ਬੰਦਾ ਕਿੱਥੋਂ ਦਾ ਸੀ, ਮੈਨੂੰ ਜਸਟ ਉਹ ਫੋਨ ਬਹੁਤ ਸਸਤੇ ਦੇ ਵਿੱਚ ਦੇ ਰਿਹਾ ਸੀ, ਤਾਂ ਮੈਂ ਇਹ ਡੀਲ ਮਿਸ ਨਹੀਂ ਕੀਤੀ, ਤਾਂ ਮੈਂ ਉਸ ਨੂੰ ਪੈਸੇ ਦੇ ਕੇ ਇਹ ਬੰਦੇ ਕੋਲੋਂ ਫੋਨ ਖਰੀਦ ਲਿਆ ਤੇ ਉਹਨੇ ਬੜੇ ਹੀ ਘੱਟ ਪੈਸਿਆਂ ਦੇ ਵਿੱਚ ਇਹ ਫੋਨ ਮੈਨੂੰ ਦੇ ਦਿੱਤਾ ਸੀਗਾ। ਤਾਂ ਫਿਰ ਪੁਲਿਸ ਵਾਲਿਆਂ ਨੂੰ ਉਸ ਬੰਦੇ ਨੇ ਦੱਸਿਆ ਵੀ ਮੈਨੂੰ ਉਹਦੀ ਇੱਕ ਅਜੀਬ ਚੀਜ਼ ਲੱਗੀ, ਉਹ ਹੈ ਤਾਂ ਬੰਦਾ ਸੀਗਾ ਬਟ ਉਹਦੇ ਮੂੰਹ ਦੇ ਉੱਤੇ ਮੇਕਅਪ ਕੀਤਾ ਹੋਇਆ ਸੀਗਾ, ਵੀ ਉਹ ਦੇਖਣ ਨੂੰ ਇੱਕ ਜਨਾਨੀ ਦੀ ਤਰ੍ਹਾਂ ਲੱਗ ਰਿਹਾ ਸੀਗਾ, ਬਟ ਉਹ ਹੈਗਾ ਬੰਦਾ ਸੀਗਾ। ਤਾਂ ਫਿਰ ਪੁਲਿਸ ਵਾਲਿਆਂ ਨੇ ਉਸ ਬੰਦੇ ਦੇ ਬਿਆਨ ਲੈ ਕੇ ਇੱਕ ਸਕੈਚ ਆਰਟਿਸਟ ਤੋਂ ਉਸ ਦਾ ਇੱਕ ਸਕੈਚ ਬਣਵਾਇਆ, ਜਿਹਦੀ ਫੋਟੋ ਤੁਹਾਨੂੰ ਮੈਂ ਸਟਾਰਟਿੰਗ ਦੇ ਵਿੱਚ ਦਿਖਾਈ ਆ। ਆਹ ਸੀਗਾ ਉਹਦਾ ਸਕੈਚ। ਤਾਂ ਇਹ ਫੋਟੋ ਜਦੋਂ ਪੁਲਿਸ ਵਾਲਿਆਂ ਦੇ ਮੂਹਰੇ ਆਈ ਤਾਂ ਉਹਨਾਂ ਨੂੰ ਵੀ ਥੋੜੀ ਚੀਜ਼ ਅਲੱਗ ਲੱਗੀ ਵੀ ਇਹ ਹੈਗਾ ਤਾਂ ਬੰਦਾ ਬਟ ਜਨਾਨੀ ਦੀ ਤਰ੍ਹਾਂ ਇਹ ਦਿਖ ਰਿਹਾ। ਤਾਂ ਫਿਰ ਪੁਲਿਸ ਵਾਲਿਆਂ ਨੇ ਇਹ ਪੋਸਟਰ ਛਪਵਾ ਕੇ ਰੋਪੜ ਦੇ ਸਾਰੇ ਇਲਾਕਿਆਂ ਦੇ ਵਿੱਚ ਇਹ ਲਗਾ ਦਿੱਤਾ। ਤਾਂ ਰੋਪੜ ਦੇ ਹੀ ਇੱਕ ਬੰਦੇ ਨੇ ਇਹ ਪੋਸਟਰ ਲੱਗਿਆ ਦੇਖ ਕੇ ਪੁਲਿਸ ਵਾਲਿਆਂ ਨੂੰ ਇਨਫੋਰਮ ਕਰ ਦਿੱਤਾ ਵੀ ਇਹਨੂੰ ਮੈਂ ਇਸ ਏਰੀਏ ਦੇ ਵਿੱਚ ਘੁੰਮਦੇ ਦੇਖਿਆ ਆ ਤੇ ਇਹ ਹਲੇ ਵੀ ਇੱਥੇ ਹੈਗਾ, ਤਾਂ ਤੁਸੀਂ ਆ ਜਾਓ। ਤਾਂ ਪੁਲਿਸ ਵਾਲਿਆਂ ਨੇ ਬਿਨਾਂ ਟਾਈਮ ਵੇਸਟ ਕੀਤੇ ਉਸ ਜਗ੍ਹਾ ਦੇ ਉੱਤੇ ਪਹੁੰਚੇ ਤਾਂ ਇਹ ਫੋਟੋ ਵਾਲੇ ਬੰਦੇ ਨੂੰ ਅਰੈਸਟ ਕਰ ਲਿੱਤਾ, ਤਾਂ ਇਹਨੂੰ ਚੱਕ ਕੇ ਆਪਣੀ ਕਸਟਡੀ ਦੇ ਵਿੱਚ ਲਿਆ, ਤਾਂ ਇਹਦੇ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ। ਤਾਂ ਫਿਰ ਜਦੋਂ ਪੁਲਿਸ ਵਾਲਿਆਂ ਨੇ ਉਸ ਤੋਂ ਪੁੱਛਗਿੱਛ ਕੀਤੀ ਤਾਂ ਉਹ ਇੱਕ ਨੋਰਮਲ ਕਿਲਰ ਨਹੀਂ, ਇੱਕ ਪੰਜਾਬ ਦਾ ਬਹੁਤ ਵੱਡਾ ਸੀਰੀਅਲ ਕਿਲਰ ਨਿਕਲਿਆ, ਜਿਹਨੇ 1.5 ਸਾਲ ਦੇ ਵਿੱਚ ਟੋਟਲ 11 ਜਾਣਿਆਂ ਨੂੰ ਖਤਮ ਕੀਤਾ ਸੀ। ਤਾਂ ਹੁਣ ਇਹ ਸੀਰੀਅਲ ਕਿਲਰ ਦੀ ਤੁਹਾਨੂੰ ਥੋੜੀ ਬੈਕ ਸਟੋਰੀ ਦੱਸਦੇ ਹਾਂ। ਇਸ ਬੰਦੇ ਦਾ ਨਾਮ Ram Saroop ਸੀਗਾ। ਇਹ ਰੋਪੜ ਡਿਸਟ੍ਰਿਕਟ ਦਾ ਹੀ ਰਹਿਣ ਵਾਲਾ ਸੀ। ਇਹਦਾ ਬਚਪਨ ਬਿਲਕੁਲ ਵਧੀਆ ਸੀ, ਠੀਕ ਸੀਗਾ, ਬਟ ਗਰੀਬ ਫੈਮਿਲੀ ਤੋਂ ਇਹ ਬਿਲੋਂਗ ਕਰਦੇ ਸੀਗੇ। ਤਾਂ ਫਿਰ ਜਦੋਂ ਇਹਨੇ 10ਵੀਂ ਪਾਸ ਕੀਤੀ, 10ਵੀਂ ਪਾਸ ਕਰਨ ਤੋਂ ਬਾਅਦ ਇਹ ਦੁਬਈ ਚਲਾ ਗਿਆ। ਦੁਬਈ ਦੇ ਵਿੱਚ ਇਹਨੇ ਰਹਿਣਾ ਸਹਿਣਾ ਸ਼ੁਰੂ ਕਰ ਦਿੱਤਾ। ਬਟ ਇਹਦੇ ਵਿੱਚ ਥੋੜੇ ਥੋੜੇ ਜੈਨੇਟਿਕਸ, ਜਿੱਦਾਂ ਇਹਨੂੰ ਗੇ ਤੁਸੀਂ ਸਮਝਦੇ ਆ, ਜਦੋਂ ਬੰਦਿਆਂ ਨੂੰ ਬੰਦਿਆਂ ਨੂੰ ਹੀ ਪਸੰਦ ਕਰਦੇ ਆ, ਉਹਨਾਂ ਨੂੰ ਗੇ ਕਮਿਊਨਿਟੀ ਵਾਲੇ ਬੰਦੇ ਕਹਿੰਦੇ ਆ। ਤਾਂ ਇਹਦੇ ਅੰਦਰ ਥੋੜੇ ਥੋੜੇ ਗੇ ਵਾਲੇ ਲੱਛਣ ਸੀਗੇ। ਤਾਂ ਜਦੋਂ ਇਹ ਦੁਬਈ ਦੇ ਵਿੱਚ ਗਿਆ, ਇਹਨੇ ਕਲੱਬਾਂ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ। ਤਾਂ ਇਹਨੇ ਦੇਖਿਆ ਵੀ ਉੱਥੇ ਮੇਰੇ ਵਰਗੇ ਬਹੁਤ ਸਾਰੇ ਲੋਕ ਹੈਗੇ ਆ। ਜਿੱਦਾਂ ਸਾਡੇ ਪੰਜਾਬ ਦੇ ਵਿੱਚ ਇੱਕ ਤੁਹਾਨੂੰ ਪਤਾ ਇਹਨਾਂ ਚੀਜ਼ਾਂ ਨੂੰ ਸਹੀ ਨਹੀਂ ਮੰਨਿਆ ਜਾਂਦਾ, ਤੇ ਜਿਹਦੇ ਕਰਕੇ ਇਹ ਇੱਥੇ ਖੁੱਲਦਾ ਨਹੀਂ ਸੀਗਾ। ਬਟ ਦੁਬਈ ਦੇ ਵਿੱਚ ਜਾ ਕੇ ਇਹਨੇ ਦੇਖਿਆ ਵੀ ਉਹਦੇ ਵਰਗੇ ਬਹੁਤ ਸਾਰੇ ਬੰਦੇ, ਹਾਲਾਂਕਿ ਇਹਨਾਂ ਦੇ ਇੱਕ ਸਪੈਸ਼ਲ ਕਲੱਬ ਵੀ ਹੁੰਦੇ ਜਿੱਥੇ ਗੇ ਪਾਰਟੀਆਂ ਚੱਲਦੀਆਂ, ਇਹ ਉਹਨਾਂ ਪਾਰਟੀਆਂ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ। ਉੱਥੇ ਇਹ ਘੁਲ ਮਿਲ ਗਿਆ। ਤਾਂ ਥੋੜੇ ਟਾਈਮ ਬਾਅਦ ਦੁਬਈ ਦੇ ਵਿੱਚ ਵੀ ਇਹਦਾ ਜਦੋਂ ਮਨ ਨਹੀਂ ਲੱਗਾ ਤਾਂ ਇਹ ਵਾਪਸ ਪੰਜਾਬ ਦੇ ਵਿੱਚ ਫੇਰ ਆ ਗਿਆ। ਪੰਜਾਬ ਦੇ ਵਿੱਚ ਜਦੋਂ ਆ ਕੇ, ਤੇ ਤੁਹਾਨੂੰ ਪਤਾ ਖਰਚੇ ਪਾਣੀ ਜਦੋਂ ਬਹੁਤ ਜ਼ਿਆਦਾ ਹੋਣ ਲੱਗ ਜਾਂਦੇ, ਪੈਸਾ ਖਤਮ ਹੋ ਗਿਆ, ਇਨਕਮ ਦਾ ਕੋਈ ਸੋਰਸ ਹੈ ਨਹੀਂ ਸੀਗਾ, ਤਾਂ ਫਿਰ ਇਹ ਦੁਬਾਰਾ ਪੰਜਾਬ ਛੱਡ ਕੇ ਕਤਰ ਦੇ ਵਿੱਚ ਚਲਾ ਗਿਆ। ਕਤਰ ਦੇ ਵਿੱਚ ਵੀ ਦੇਖਿਆ ਇਹਨੇ ਮੇਰੇ ਵਰਗੇ ਬਹੁਤ ਸਾਰੇ ਲੋਕ ਇੱਥੇ ਹੈਗੇ ਆ, ਇਹਨੇ ਉਹਨਾਂ ਦੇ ਨਾਲ ਮਿਲਣਾ ਸ਼ੁਰੂ ਕਰ ਦਿੱਤਾ। ਇਹਦਾ ਥੋੜਾ ਜਿਹਾ ਹੌਸਲਾ ਹੋਰ ਖੁੱਲ ਗਿਆ। ਜਿੱਦਾਂ ਇਹ ਪੰਜਾਬ ਦੇ ਵਿੱਚ ਰਹਿ ਕੇ ਥੋੜਾ ਘੁੱਟਿਆ ਘੁੱਟਿਆ ਰਹਿੰਦਾ ਸੀਗਾ, ਖੁੱਲ ਕੇ ਮੋਹਰੇ ਨਹੀਂ ਸੀ ਆਉਂਦਾ ਲੋਕਾਂ ਦੇ, ਬਟ ਇਹ ਕਤਰ ਦੇ ਵਿੱਚ ਜਾ ਕੇ ਖੁੱਲ ਕੇ ਆਉਣ ਲੱਗ ਗਿਆ। ਬਟ ਇਹ ਮਿਹਨਤੀ ਬਹੁਤ ਜ਼ਿਆਦਾ ਸੀਗਾ। ਇਹਨੇ ਕਤਰ ਦੇ ਵਿੱਚ ਰਹਿ ਕੇ ਬਹੁਤ ਜ਼ਿਆਦਾ ਮਿਹਨਤ ਕੀਤੀ। ਕਈ ਸਾਲ ਲਗਾਉਣ ਤੋਂ ਬਾਅਦ ਇਹਨੇ ਆਪਣਾ ਪੰਜਾਬ ਦੇ ਵਿੱਚ ਘਰ ਖੁਦ ਦਾ ਬਣਾਇਆ। ਜੋ ਇਹਦੇ ਉੱਤੇ ਸਾਰਾ ਕਰਜ਼ਾ ਸੀਗਾ, ਇਹਨੇ ਕਰਜ਼ਾ ਵੀ ਲਾਹ ਦਿੱਤਾ। ਇੱਥੇ ਤੱਕ ਕਿ ਆਪਣੇ ਜਿਹੜੇ ਛੋਟੇ-ਮੋਟੇ ਰਿਸ਼ਤੇਦਾਰਾਂ ਦੇ ਛੋਟੇ-ਮੋਟੇ ਕਰਜ਼ੇ ਸੀ, ਉਹ ਵੀ ਇਹਨੇ ਉਤਾਰ ਦਿੱਤੇ ਸੀਗੇ। ਤਾਂ ਕਾਫੀ ਸਾਲ ਇਹ ਉੱਥੇ ਮਿਹਨਤ ਕਰਦਾ ਰਿਹਾ। ਜਦੋਂ ਮਿਹਨਤ ਕਰਨ ਤੋਂ ਬਾਅਦ ਦੇਖਿਆ ਵੀ ਬਹੁਤ ਟਾਈਮ ਹੋ ਗਿਆ, ਮੈਂ ਸਿਰਫ ਕੰਮ ਹੀ ਕਰੀ ਜਾਂਦਾ, ਇਹ ਵਾਪਸ ਕਤਰ ਛੱਡ ਕੇ ਪੰਜਾਬ ਦੇ ਵਿੱਚ ਦੁਬਾਰਾ ਆ ਗਿਆ। ਤਾਂ ਫਿਰ ਜਦੋਂ ਇਹ ਕਤਰ ਤੋਂ ਆਇਆ ਤਾਂ ਫਿਰ ਇਹਦਾ ਵਿਆਹ ਕਰ ਦਿੱਤਾ ਇਹਦੇ ਘਰਦਿਆਂ ਨੇ। ਤਾਂ ਇਹਨੂੰ ਤਿੰਨ ਬੱਚੇ ਹੋਏ, ਜਿਹਦੇ ਵਿੱਚ ਦੋ ਵੱਡੀਆਂ ਕੁੜੀਆਂ, ਇੱਕ ਛੋਟਾ ਮੁੰਡਾ ਇਹਦੇ ਹੋਇਆ। ਇਹਦੇ ਘਰ ਦੇ ਇਹਦੇ ਤੋਂ ਬਹੁਤ ਜ਼ਿਆਦਾ ਦੁਖੀ ਹੋ ਚੁੱਕੇ ਸੀ, ਕਿਉਂਕਿ ਇਹਨੇ ਕੰਮਕਾਰ ਕਰਨਾ ਬੰਦ ਕਰ ਦਿੱਤਾ ਸੀਗਾ, ਨਸ਼ੇ ਪੱਤੇ ਬਹੁਤ ਜ਼ਿਆਦਾ ਕਰਨ ਲੱਗ ਗਿਆ ਸੀ। ਡੇਲੀ ਇਹ ਦਾਰੂ ਪੀਣ ਲੱਗ ਗਿਆ ਸੀਗਾ। ਦਾਰੂ ਪੀ ਕੇ ਘਰੇ ਕੁੱਟਮਾਰ ਕਰਦਾ ਸੀ, ਲੜਾਈ ਝਗੜਾ ਕਰਦਾ ਸੀਗਾ, ਜਿਹਦੇ ਤੋਂ ਦੁਖੀ ਹੋ ਕੇ ਇਹਦੀ ਸਾਰੀ ਫੈਮਿਲੀ ਨੇ ਇਹਨੂੰ ਘਰੋਂ ਦੀ ਬੇਦਖਲ ਕਰ ਦਿੱਤਾ। ਤਾਂ ਫਿਰ 2022 ਦੇ ਵਿੱਚ ਇਹ ਘਰੋਂ ਦੀ ਬਾਹਰ ਚਲਾ ਗਿਆ। ਬਾਹਰ ਥੋੜੇ ਕੁ ਦਿਨ ਰਿਹਾ, ਜੋ ਇਹਦੇ ਕੋਲ ਪੈਸਾ ਸੀਗਾ ਉਹ ਸਾਰਾ ਖਤਮ ਹੋ ਚੁੱਕਿਆ ਸੀ। ਹੁਣ ਤਾਂ ਨਸ਼ਾ ਕਰਨ ਵਾਸਤੇ ਹੁਣ ਇਹਦੇ ਕੋਲ ਕੋਈ ਪੈਸਾ ਨਹੀਂ ਸੀ, ਜਿਹਦੇ ਕਰਕੇ ਇਹਨੂੰ ਕੋਈ ਨਾ ਕੋਈ ਕੰਮਕਾਰ ਲੱਭਣਾ ਪੈਣਾ ਸੀਗਾ, ਪਰ ਇਹਨੂੰ ਕੋਈ ਕੰਮ ਨਹੀਂ ਸੀ ਮਿਲ ਰਿਹਾ। ਤਾਂ ਫਿਰ ਇਹਨੇ ਦੇਖਿਆ ਵੀ ਹਾਈਵੇ ਦੇ ਉੱਤੋਂ ਦੀ ਟਰੱਕ ਡਰਾਈਵਰ ਜਦੋਂ ਲੰਘਦੇ ਆ ਤਾਂ ਇਹਦੇ ਵਰਗੇ ਕਾਫੀ ਲੋਕ ਉਹਨਾਂ ਕੋਲੋਂ ਲਿਫਟ ਮੰਗ ਕੇ ਫਿਜ਼ੀਕਲੀ ਗਲਤ ਕੰਮ ਕਰਦੇ ਆ, ਮਤਲਬ ਕਿ ਉਹ ਟਰੱਕ ਜਾਣ ਵਾਲੇ ਡਰਾਈਵਰਾਂ ਦੇ ਨਾਲ ਡੀਲ ਕਰਦੇ ਆ, ਪੈਸਿਆਂ ਦੀ ਡੀਲ ਕਰਕੇ ਤਾਂ ਉਹਨਾਂ ਨੂੰ ਸਰਵਿਸ ਦਿੰਦੇ ਆ, ਫਿਜ਼ੀਕਲੀ ਗਲਤ ਹੁੰਦੇ ਆ, ਮੁੰਡੇ ਮੁੰਡੇ ਆਪਸ ਦੇ ਵਿੱਚ ਗਲਤ ਕੰਮ ਕਰਕੇ ਤਾਂ ਇਹਨਾਂ ਨੂੰ ਡਰਾਈਵਰ ਪੈਸੇ ਦਿੰਦੇ ਸੀਗੇ। ਤਾਂ ਇਹਨੇ ਦੇਖਿਆ ਵੀ ਮੇਰੇ ਵਰਗੇ ਬਹੁਤ ਸਾਰੇ ਲੋਕ ਇਹ ਕੰਮ ਕਰਦੇ ਤਾਂ ਕਿਉਂ ਨਾ ਇਹੀ ਕੰਮ ਕੀਤਾ ਜਾਵੇ, ਤਾਂ ਇਹਨੇ ਇਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਹਨੇ ਸ਼ਾਮ ਨੂੰ ਮੇਕਅਪ ਕਰਕੇ ਕੁੜੀਆਂ ਵਾਲਾ ਲਿਬਾਸ ਬਣਾ ਕੇ ਹਾਈਵੇ ਦੇ ਉੱਤੇ ਘੁੰਮਣਾ ਸ਼ੁਰੂ ਕਰ ਦਿੱਤਾ। ਇਹ ਕਿਹੜੇ ਇਲਾਕਿਆਂ 'ਚ ਘੁੰਮਦਾ ਸੀ? ਰੂਪਨਗਰ, ਫਤਿਹਗੜ੍ਹ ਸਾਹਿਬ, ਕੀਰਤਪੁਰ ਸਾਹਿਬ ਤੇ ਹੁਸ਼ਿਆਰਪੁਰ ਦੇ ਇਦਾਂ ਦੇ ਏਰੀਏ ਦੇ ਵਿੱਚ ਇਹਨੇ ਜਨਾਨੀਆਂ ਵਾਲੇ ਕੱਪੜੇ ਪਾ ਕੇ ਸ਼ਾਮ ਨੂੰ ਮੇਕਅਪ ਕਰਕੇ ਰੋਡਾਂ ਦੇ ਉੱਤੇ ਘੁੰਮਣਾ ਸ਼ੁਰੂ ਕਰ ਦਿੱਤਾ। ਤਾਂ ਆਂਦੇ ਜਾਂਦੇ ਜਿਹੜੇ ਟਰੱਕ ਡਰਾਈਵਰ ਹੁੰਦੇ ਸੀਗੇ, ਉਹਨਾਂ ਦੇ ਨਾਲ ਇਹ ਡੀਲਿੰਗ ਕਰਨੀ ਸ਼ੁਰੂ ਕਰ ਦਿੰਦਾ ਤੇ ਕਈ ਟਰੱਕ ਡਰਾਈਵਰ ਇਹਨਾਂ ਦੇ ਨਾਲ ਡੀਲ ਦੇ ਵਿੱਚ ਆ ਵੀ ਜਾਂਦੇ ਸੀ। ਤਾਂ ਇਹ ਉਹਨਾਂ ਦੇ ਨਾਲ ਉਹਨਾਂ ਦੇ ਟਰੱਕ ਤੇ ਬਹਿ ਕੇ ਕਿਸੇ ਸੁਨਸਾਨ ਜਗ੍ਹਾ ਤੇ ਜਾ ਕੇ ਗਲਤ ਕੰਮ ਕਰਦੇ ਸੀ ਜਾਂ ਟਰੱਕ ਦੇ ਅੰਦਰ ਹੀ ਗਲਤ ਕੰਮ ਕਰਕੇ ਉਹਦੇ ਨਾਲ ਜੋ ਪੈਸਿਆਂ ਦੀ ਡੀਲ ਹੁੰਦੀ ਸੀ, ਪੈਸੇ ਲੈ ਕੇ ਇਹ ਆਪਣਾ ਉੱਤਰ ਜਾਂਦਾ ਹੁੰਦਾ ਸੀ ਰਾਸਤੇ ਦੇ ਵਿੱਚ ਹੀ। ਤਾਂ ਫਿਰ ਇਹਨੇ ਆਪਣਾ ਅਗਲਾ ਬੰਦਾ ਲੱਭਣਾ ਸ਼ੁਰੂ ਕਰ ਦੇਣਾ। ਇਦਾਂ ਹੀ ਇਹਦੇ ਟੋਟਲ 6 ਮਹੀਨੇ ਬਹੁਤ ਵਧੀਆ ਤਰੀਕੇ ਦੇ ਨਾਲ ਨਿਕਲ ਗਏ, ਇਹ ਇਸ ਦਾ ਖੁਦ ਦਾ ਕਹਿਣਾ ਹੈ। ਤਾਂ ਫਿਰ ਇਹਨੇ ਜੂਨ 2023 ਦੇ ਵਿੱਚ ਇੱਕ ਬੰਦੇ ਤੋਂ ਲਿਫਟ ਮੰਗੀ। ਤਾਂ ਫਿਰ Ram Saroop ਨੇ, ਜੋ ਇਹ ਸੀਰੀਅਲ ਕਿਲਰ ਸੀ, ਇਹਨੇ ਉਹਦੇ ਨਾਲ ਡੀਲ ਕੀਤੀ। ਇਹਨੇ ਉਹਦੇ ਕੋਲੋਂ ਪੈਸੇ ਮੰਗੇ ਵੀ ਮੈਂ ਇੰਨੇ ਪੈਸੇ ਲਵਾਂਗਾ, ਤਾਂ ਉਹ ਬੰਦਾ ਮੰਨ ਵੀ ਗਿਆ। ਤਾਂ ਇਹ ਗਏ, ਜਾ ਕੇ ਇਹਨਾਂ ਨੇ ਆਪਣਾ ਜੋ ਕੰਮ ਕੀਤਾ ਕਰਕੇ ਉਸ ਤੋਂ ਬਾਅਦ ਪੈਸਿਆਂ ਨੂੰ ਲੈ ਕੇ ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਲੜਾਈ ਹੋ ਗਈ, ਕਿਉਂਕਿ ਜੋ ਡੀਲ ਇਸ ਬੰਦੇ ਨੇ ਕੀਤੀ ਸੀ ਵੀ ਮੈਂ ਮੰਨ ਕੇ ਚਲੋ ਇਹਨੇ 500 ਰੁਪਏ ਮੰਗਿਆ ਸੀ, ਤਾਂ ਉਹ ਬੰਦੇ ਨੇ ਇਹਨੂੰ ਸਿਰਫ 150 ਤੋਂ ਲੈ ਕੇ 200 ਰੁਪਏ ਦੇਣ ਦਾ ਮੰਨਿਆ। ਤਾਂ ਇਹਨਾਂ ਪੈਸਿਆਂ ਨੂੰ ਲੈ ਕੇ ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਲੜਾਈ ਹੋ ਗਈ। ਪਹਿਲੇ ਤਾਂ ਇਹ ਦੋਨੇ ਜਾਣੇ ਆਪਸ ਦੇ ਵਿੱਚ ਬਹੁਤ ਜ਼ਿਆਦਾ ਲੜੇ, ਤੇ ਉਸ ਤੋਂ ਬਾਅਦ ਇਹਨੇ ਕਿਹਾ ਚੱਲ ਏਦਾਂ ਕਰਦੇ ਆ ਵੀ ਤੂੰ ਜਿੰਨੇ ਪੈਸੇ ਦੇਣੇ ਦੇ। ਇਹਨੇ ਉਹਦੇ ਕੋਲੋਂ ਪੈਸੇ ਲਏ ਤੇ ਜਦੋਂ ਉਹ ਮੋਟਰਸਾਈਕਲ ਤੇ ਦੁਬਾਰਾ ਬੈਠਾ ਤਾਂ ਇਹਨੇ ਆਪਣੇ ਗਲ ਦੇ ਵਿੱਚੋਂ ਇੱਕ ਇਹ ਮਫਲਰ ਜਾਂ ਸਕਾਰਫ ਟਾਈਪ ਲੈ ਕੇ ਰੱਖਦਾ ਸੀ, ਇਹਨੇ ਉਹਦੀ ਗਰਦਨ ਦੇ ਉੱਤੇ ਦੱਬ ਕੇ ਘੁੱਟ ਕੇ ਉਸ ਬੰਦੇ ਨੂੰ ਉੱਥੇ ਹੀ ਖਤਮ ਕਰਕੇ ਸਾਈਡ ਦੇ ਉੱਤੇ ਰੋਡ ਤੇ ਸਿੱਟ ਕੇ ਉੱਥੋਂ ਦੀ ਭੱਜ ਗਿਆ। ਇਹ ਇਸ ਦਾ ਪਹਿਲਾ ਕਾਂਡ ਸੀਗਾ। ਤਾਂ ਫਿਰ ਇਹਨੇ ਇਹੀ ਆਪਣਾ ਕੰਮ ਜਾਰੀ ਰੱਖਿਆ। ਜਿਹੜਾ ਬੰਦਾ ਇਹਨੂੰ ਪੈਸੇ ਦੇ ਦਿੰਦਾ ਸੀਗਾ, ਉਹਦੇ ਨਾਲ ਵਧੀਆ ਟਰੀਟ ਕਰਦਾ ਸੀ। ਜਿਹੜਾ ਬੰਦਾ ਇਹਨੇ ਪੈਸੇ ਦੇਣ ਤੋਂ ਨਾ ਕਰਦਾ ਸੀ ਜਾਂ ਪੈਸੇ ਘੱਟ ਦਿੰਦਾ ਸੀਗਾ, ਤਾਂ ਇਹਨੇ ਇੱਕ ਇੱਕ ਕਰਕੇ ਉਸੇ ਤਰੀਕੇ ਦੇ ਨਾਲ ਮਫਲਰ ਦੇ ਨਾਲ ਗਲਾ ਦੱਬ ਕੇ ਮਾਰ ਕੇ ਉਹਨਾਂ ਨੂੰ ਉੱਥੇ ਹੀ ਕਦੀ ਖੇਤਾਂ ਦੇ ਵਿੱਚ, ਕਦੀ ਪਲਾਟ ਦੇ ਵਿੱਚ, ਕਦੀ ਰੋਡ ਦੇ ਉੱਤੇ ਇੱਦਾਂ ਹੀ ਸੱਟ ਕੇ ਉੱਥੋਂ ਦੀ ਭੱਜ ਜਾਂਦਾ ਸੀ। ਨਾ ਇਹਦੇ ਕੋਲ ਮੋਟਰਸਾਈਕਲ ਸੀ, ਨਾ ਇਹਦੇ ਕੋਲ ਕੁਝ ਸੀਗਾ। ਇਹ ਸਿਰਫ ਆਪਣਾ ਜਨਾਨੀਆਂ ਵਾਲਾ ਭੇਸ ਬਦਲ ਕੇ ਮੇਕਅਪ ਕਰਕੇ ਸ਼ਾਮ ਨੂੰ ਨਿਕਲ ਜਾਂਦਾ ਸੀ। ਕਿਸੇ ਨੂੰ ਕੋਈ ਸ਼ੱਕ ਨਹੀਂ ਸੀ, ਕਿਉਂਕਿ ਮਫਲਰ ਇਹਦੇ ਕੋਲ ਹੀ ਰਹਿੰਦਾ ਸੀ 24 ਘੰਟੇ, ਠੀਕ ਹੈ। ਕਿਸੇ ਪੁਲਿਸ ਵਾਲਿਆਂ ਨੂੰ ਸ਼ੱਕ ਨਹੀਂ ਪਿਆ, ਕਿਉਂਕਿ ਕੋਈ ਹਥਿਆਰ ਦੇ ਨਾਲ ਇਹਨੇ ਕਦੀ ਕਾਂਡ ਨਹੀਂ ਸੀ ਕੀਤਾ।
ਤੇ ਇਦਾਂ ਹੀ ਇਹਨੇ ਇੱਕ ਇੱਕ ਕਰਕੇ ਪੂਰੇ 1.5 ਸਾਲ ਦੇ ਵਿੱਚ 11 ਜਾਣਿਆਂ ਨੂੰ ਖਤਮ ਕਰ ਦਿੱਤਾ ਸੀ। ਇਹਦਾ ਕਹਿਣਾ ਵੀ ਮੈਨੂੰ ਹਲੇ ਕੁਝ ਚੀਜ਼ਾਂ ਯਾਦ ਨਹੀਂ ਆ, ਇਹ ਗਿਣਤੀ ਜ਼ਿਆਦਾ ਵੀ ਹੋ ਸਕਦੀ ਆ, ਹਲੇ ਸਿਰਫ 11 ਇਹਦੇ ਮੂੰਹੋਂ ਦੱਸੀ ਗਈ ਆ। ਇਹਦੀ ਯਾਦਾਸ਼ਤ ਕਹਿੰਦਾ ਮੇਰੀ ਹੈ ਨਹੀਂ ਕਿ ਮੇਰੀ ਕਮਜ਼ੋਰ ਆ, ਜਿਹਦੇ ਕਰਕੇ ਮੈਨੂੰ ਕੋਈ ਚੇਤਾ ਨਹੀਂ ਹੈਗਾ, ਮੈਨੂੰ 11 ਯਾਦ ਆ ਜਿਹੜੇ ਮੈਂ ਕਾਂਡ ਕੀਤੇ ਆ। ਤਾਂ Ram Saroop ਨੇ ਪੁਲਿਸ ਵਾਲਿਆਂ ਨੂੰ ਲੋਕੇਸ਼ਨ ਤੱਕ ਦੱਸ ਦਿੱਤੀ ਵੀ ਇਸ ਇਸ ਲੋਕੇਸ਼ਨਾਂ ਤੇ ਕਾਂਡ ਕੀਤੇ ਆ। ਪੁਲਿਸ ਵਾਲਿਆਂ ਨੂੰ ਪਹਿਲੇ ਇਹਦੀਆਂ ਗੱਲਾਂ ਤੇ ਘੱਟ ਯਕੀਨ ਹੋਇਆ, ਪਰ ਜਦੋਂ ਉਹਨਾਂ ਨੇ ਉਸ ਏਰੀਆ ਦੇ ਵਿੱਚ ਜਾ ਕੇ ਜਾਂਚ ਕੀਤੀ ਤਾਂ ਉਹਨਾਂ ਨੂੰ ਕਲੀਅਰ ਹੋਇਆ ਹਾਂ ਵੀ ਇੱਥੇ 5-6 ਬੋਡੀਜ਼ ਮਿਲੀਆਂ ਪਈਆਂ ਸੀਗੀਆਂ, ਜਿਹਦਾ ਅਸੀਂ ਸੰਸਕਾਰ ਕਰ ਦਿੱਤਾ ਗਿਆ ਸੀਗਾ। ਜਿੱਥੋਂ ਦੀ ਪੁਲਿਸ ਵਾਲਿਆਂ ਨੂੰ ਥੋੜਾ ਯਕੀਨ ਹੋਇਆ ਵੀ ਇਹ ਬੰਦਾ ਬਿਲਕੁਲ ਸੱਚ ਬੋਲਦਾ ਪਿਆ। ਤੇ ਇਦਾਂ ਹੀ ਇਹਨੇ 1.5 ਸਾਲ ਦੇ ਵਿੱਚ ਜਦੋਂ 11 ਕਾਂਡ ਕਰ ਦਿੱਤੇ ਤਾਂ ਫਿਰ ਟਾਈਮ ਆ ਗਿਆ 18 ਅਗਸਤ 2024, ਅੱਜ ਤੋਂ 6 ਮਹੀਨੇ ਪਹਿਲਾਂ, ਜੋ ਹੁਣੇ ਲੰਘ ਕੇ ਗਿਆ ਆ। ਇਹ ਕੀਰਤਪੁਰ ਸਾਹਿਬ ਦੇ ਕੋਲ ਇੱਕ ਟੋਲ ਪਲਾਜ਼ਾ ਦੇ ਨਾਲ ਢਾਬਾ ਪੈਂਦਾ, ਤਾਂ ਇਸ ਢਾਬੇ ਦਾ ਮਾਲਕ ਉੱਥੇ ਹੀ ਸੀਗਾ। ਤਾਂ ਇਹ ਉਹਦੇ ਢਾਬੇ ਦੇ ਉੱਤੇ ਗਿਆ, ਇਹਨੇ ਆਪਣਾ ਜੋ ਜਨਾਨੀਆਂ ਵਾਲਾ ਹੁਲੀਆ ਬਦਲਿਆ ਹੁੰਦਾ ਇਹ ਬਦਲ ਕੇ ਇਹਨੇ ਉਸ ਮਾਲਕ ਦੇ ਨਾਲ ਇਸ਼ਾਰਿਆਂ ਇਸ਼ਾਰਿਆਂ ਦੇ ਵਿੱਚ ਗੱਲਬਾਤ ਕੀਤੀ, ਤਾਂ ਉਹ ਜਿਹੜਾ ਢਾਬੇ ਦਾ ਮਾਲਕ ਸੀਗਾ ਉਹ ਇਹਦੇ ਨਾਲ ਮੰਨ ਵੀ ਗਿਆ। ਤਾਂ ਇਹਨਾਂ ਦੋਨਾਂ ਨੇ ਆਪਸ ਵਿੱਚ ਡੀਲ ਕਰ ਲਈ। ਤਾਂ ਫਿਰ ਇਹ ਅੰਦਰ ਚਲੇ ਗਏ। ਅੰਦਰ ਜਾ ਕੇ ਇਹਨਾਂ ਨੇ ਗਲਤ ਕੰਮ ਕਰਨਾ ਸ਼ੁਰੂ ਕਰ ਦਿੱਤਾ। ਤਾਂ ਢਾਬੇ ਵਾਲੇ ਮਾਲਕ ਨੇ ਵੀ ਉਹੀ ਕੰਮ ਕੀਤਾ, ਉਹਨੇ ਪੈਸੇ ਦੇਣ ਤੋਂ ਮਨਾ ਕਰ ਦਿੱਤਾ। ਸਿਰਫ ਕਿੰਨੇ ਪੈਸਿਆਂ ਤੇ? 300 ਰੁਪਏ ਦੇ ਵਿੱਚ ਗੱਲ ਹੋਈ ਸੀ, ਤਾਂ ਉਸ ਢਾਬੇ ਦੇ ਮਾਲਕ ਨੇ ਇਹਨੂੰ ਸਿਰਫ 150 ਰੁਪਏ ਦਿੱਤਾ, ਜਿਹਦੇ ਕਰਕੇ ਇਹਨੂੰ ਇੰਨਾ ਗੁੱਸਾ ਆਇਆ, ਇਹਨੇ ਸਾਈਡ ਉੱਤੇ ਪਈ ਚੀਜ਼ਾਂ ਦੇ ਨਾਲ ਉਸ ਬੰਦੇ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਤਾਂ ਢਾਬੇ ਵਾਲੇ ਦਾ ਵੀ ਉਸੇ ਸਕਾਫ ਦੇ ਨਾਲ ਗਲਾ ਘੁੱਟ ਕੇ ਢਾਬੇ ਵਾਲੇ ਮਾਲਕ ਨੂੰ ਤੇ ਖਤਮ ਕਰ ਦਿੱਤਾ। ਤੇ ਇਹਦਾ ਇੱਕ ਕੰਮ ਹੋਰ ਹੁੰਦਾ ਸੀ, ਇਹਨੇ ਜਿੰਨੇ ਵੀ ਬੰਦਿਆਂ ਨੂੰ ਖਤਮ ਕੀਤਾ ਸੀਗਾ ਇੱਕੋ ਨਿਸ਼ਾਨੀ ਹੁੰਦੀ ਸੀ। ਇਹ ਕੀ ਕਰਦਾ ਸੀ, ਉਹਨਾਂ ਦੀ ਪਿੱਠ ਦੇ ਉੱਤੇ ਲਿਪਸਟਿਕ ਦੇ ਨਾਲ ਜਾਂ ਲਾਲ ਰੰਗ ਦੇ ਨਾਲ ਧੋਖੇਬਾਜ਼ ਲਿਖ ਕੇ ਚਲਾ ਜਾਂਦਾ ਸੀ। ਤਾਂ ਮੁੜ ਕੇ ਪੈਰ ਹੱਥ ਲਗਾ ਕੇ ਮਾਫੀ ਮੰਗਦਾ ਸੀਗਾ ਵੀ ਮੈਂ ਇਹ ਕਰਨਾ ਨਹੀਂ ਸੀ ਚਾਹੁੰਦਾ ਤੇ ਇਹ ਇਹਦੀ ਗਲਤੀ ਦੇ ਕਰਕੇ ਇਹਨੇ ਧੋਖਾ ਦਿੱਤਾ ਮੈਨੂੰ, ਇਸ ਕਰਕੇ ਮੈਂ ਇਸ ਬੰਦੇ ਨੂੰ ਖਤਮ ਕੀਤਾ। ਤਾਂ ਇਹ ਉਸ ਢਾਬੇ ਵਾਲੇ ਮਾਲਕ ਨੂੰ ਖਤਮ ਕਰਕੇ ਉੱਥੋਂ ਦੀ ਭੱਜਣ ਲੱਗਾ ਤਾਂ ਇਹਨੇ ਦੇਖਿਆ ਵੀ ਉਹਦਾ ਮੋਬਾਈਲ ਕੋਲ ਪਿਆ, ਤਾਂ ਇਹਨੇ ਉਸ ਢਾਬੇ ਵਾਲੇ ਮਾਲਕ ਦਾ ਮੋਬਾਈਲ ਚੱਕ ਕੇ ਆਪਣੀ ਜੇਬ ਦੇ ਵਿੱਚ ਪਾ ਲਿਆ, ਜੋ ਇਹਦੀ ਬਹੁਤ ਵੱਡੀ ਗਲਤੀ ਸੀ, ਜਿਹਦੇ ਕਰਕੇ ਇਹ ਫੜਿਆ ਗਿਆ। ਤਾਂ ਫਿਰ ਜਦੋਂ ਫੋਨ ਇਹਨੇ ਜੇਬ 'ਚ ਪਾ ਕੇ ਅੱਗੇ ਗਿਆ ਤਾਂ ਅੱਗੇ ਜਾ ਕੇ ਇਹਨੇ ਉਹੀ ਫੋਨ ਘੱਟ ਰੇਟ ਦੇ ਵਿੱਚ ਕਿਸੇ ਬੰਦੇ ਨੂੰ ਵੇਚ ਦਿੱਤਾ। ਤਾਂ ਜਦੋਂ ਪੁਲਿਸ ਵਾਲਿਆਂ ਨੇ ਉਸ ਫੋਨ ਨੂੰ ਟਰੈਕ ਕੀਤਾ, ਟਰੈਕ ਕਰਕੇ ਇਸ ਬੰਦੇ ਦਾ ਸਕੈਚ ਬਣਾ ਕੇ ਰੋਪੜ ਦੇ ਡਿਸਟ੍ਰਿਕਟ ਦੇ ਵਿੱਚ ਲਗਾ ਦਿੱਤਾ, ਜਿੱਥੋਂ ਦੀ ਇਹ ਬੰਦਾ ਫੜ ਹੋਇਆ। ਤੇ ਦੋਸਤੋ, ਇਹ ਸੀ ਇੱਕ ਪੰਜਾਬ ਦੇ ਸੀਰੀਅਲ ਕਿਲਰ ਦੀ ਸਟੋਰੀ, ਜੋ ਹਲੇ 2024 ਦੇ ਵਿੱਚ ਆਹ 6 ਮਹੀਨੇ ਪਹਿਲਾਂ ਹੀ ਫੜ ਹੋਇਆ, ਜਿਹੜਾ 1.5 ਸਾਲ ਦੇ ਵਿੱਚ ਇਹ ਗਲਤ ਕੰਮ ਕਰਦਾ ਰਿਹਾ। ਇਦਾਂ ਦੇ ਹੋਰ ਬਹੁਤ ਸਾਰੇ ਕਾਂਡ ਇਹ ਕਰ ਸਕਦਾ ਸੀਗਾ ਜੇ ਇਹ ਫੜ ਨਾ ਹੁੰਦਾ। ਰੋਡ ਦੇ ਉੱਤੇ ਤੁਹਾਨੂੰ ਕਈ ਵਾਰ ਬੋਡੀਜ਼ ਮਿਲਦੀਆਂ, ਕੋਈ ਡਿੱਗੇ ਫਿਰਦੇ ਆ, ਇਹ ਸਿਰਫ ਇਸੇ ਕਾਂਡਾਂ ਕਰਕੇ ਹੀ ਹੁੰਦਾ ਆ। ਇਹ ਇਦਾਂ ਦੇ ਹੀ ਕਾਂਡ ਹੁੰਦੇ ਆ ਜੋ ਨੋਰਮਲ ਇਨਸਾਨਾਂ ਦੇ ਨਾਲ ਹੋ ਜਾਂਦੇ ਆ। ਤਾਂ ਪਲੀਜ਼ ਇਦਾਂ ਦੇ ਗਲਤ ਚੱਕਰਾਂ ਦੇ ਵਿੱਚ ਨਾ ਪਿਓ। ਤੇ ਦੋਸਤੋ, ਇਹ ਸੀ ਇੱਕ ਪੰਜਾਬ ਦੇ serial killer the story. I hope ਤੁਹਾਨੂੰ ਇਹ ਇਨਫੋਰਮੇਸ਼ਨ ਸਹੀ ਲੱਗੀ ਹੋਊਗੀ, ਕਿਉਂਕਿ ਇਹ ਜਾਣਕਾਰੀ ਲੋਕਾਂ ਤੱਕ ਜਾਣੀ ਜ਼ਰੂਰੀ ਆ ਵੀ ਇਦਾਂ ਦੇ ਬਹੁਤ ਸਾਰੇ ਕਾਂਡ ਹੁੰਦੇ ਆ, ਥੋੜਾ ਬਚ ਕੇ ਰਿਹਾ ਕਰੋ। ਅੱਜ ਕੱਲ੍ਹ ਦੇ ਮੁੰਡੇ ਵੀ ਜਿਹੜੇ ਹੈਗੇ ਆ, ਜਵਾਨ ਮੁੰਡੇ ਹੈਗੇ ਆ, ਗਲਤ ਕੰਮਾਂ ਦੇ ਵਿੱਚ ਬਹੁਤ ਪੈ ਜਾਂਦੇ ਆ ਤੇ ਉਹ ਕਦੀ ਬੰਦਿਆਂ ਦੇ ਨਾਲ, ਮੁੰਡਿਆਂ ਦੇ ਨਾਲ ਵੀ ਗਲਤ ਕੰਮ ਕਰ ਲੈਂਦੇ ਆ ਤੇ ਇਦਾਂ ਦੇ ਹੀ ਸੀਰੀਅਲ ਕਿਲਰ ਉਹਨਾਂ ਨੂੰ ਖਤਮ ਵੀ ਕਰ ਦਿੰਦੇ ਆ। ਤੇ ਦੋਸਤੋ, ਅੱਜ ਦੀ ਸਟੋਰੀ ਸਿਰਫ ਇੰਨੀ ਕੁ ਸੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਵੱਧ ਤੋਂ ਵੱਧ ਬੰਦਿਆਂ ਕੋਲ ਇਹ ਪਹੁੰਚੇ, ਤਾਂ ਉਹਨਾਂ ਨੂੰ ਪਤਾ ਲੱਗੇ ਵੀ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਆ। ਤੇ ਦੋਸਤੋ, ਆਪਣੇ ਭਰਾ ਨੂੰ ਇਜਾਜ਼ਤ ਦਿਓ ਤੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।